ਵੀਡੀਓ ਸ਼ੇਅਰ ਕਰਕੇ ਹਰ ਇੱਕ ਦੇ ਫੋਨ 'ਚ ਜਾਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਹਲਕਾ ਇੰਚਾਰਜ ਨੇ ਪੁੱਟੀ ਹੋਈ ਸੜਕ, ਬਣਾਈ ਹੋਈ ਸੜਕ ਪਟਵਾ ਦਿੱਤੀ। ਵਜ੍ਹਾ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ, ਥੋੜ੍ਹਾ ਇਹਨਾਂ ਦਾ ਵੇਰਵਾ ਦੇ ਦਈਏ। ਇਹ ਕੁੱਤੇ ਖਾਣੀ ਜਿਹੜੀ ਬਾਹਾਂ ਮਾਰ ਮਾਰ ਕੇ ਕਦੇ ਅਫਸਰ ਵੱਲ ਨੂੰ ਤੇ ਕਦੇ ਠੇਕੇਦਾਰਾਂ ਵੱਲ ਨੂੰ ਬਾਹਾਂ ਜਾ ਰਹੀਆਂ ਨੇ, ਇਹਨਾਂ ਦੀ ਕੁੱਤੇ ਖਾਣੀ ਹੋ ਰਹੀ ਹੈ। ਕਹਿ ਰਿਹਾ ਕਿ ਭਗਵੰਤ ਮਾਨ ਸਰਕਾਰ ਦੇ ਵਿੱਚ ਇਹ ਕੰਮ ਨਹੀਂ ਚੱਲਣਾ, ਇਹ ਸੜਕ ਨੂੰ ਪੁੱਟ ਦਿਓ, ਕਿਉਂਕਿ ਉਹ ਸਰਕਾਰ, ਭਗਵੰਤ ਮਾਨ ਸਰਕਾਰ ਦੇ ਜੋ ਟੈਂਡਰ ਵਿੱਚ ਦਿੱਤੇ ਨਿਯਮਾਂ ਅਨੁਸਾਰ ਨਹੀਂ ਬਣੀ ਗਈ ਸੀ। ਸੋ ਹਲਕਾ ਇੰਚਾਰਜ ਨੇ ਹੁਣ ਠੇਕੇਦਾਰ ਦੇ ਸਾਹਮਣੇ ਦੇਖ ਸਕਦੇ ਹੋ, ਇਹ ਕੁੱਤੇ ਖਾਣੀ ਹੋ ਰਹੀ ਹੈ, ਜੋ ਸੜਕ ਬਣਾਉਣ ਵੇਲੇ ਮੌਕੇ ਦਾ ਇੰਚਾਰਜ ਹੈਗਾ ਆ। ਸੋ ਉਹ ਮੰਨ ਵੀ ਰਿਹਾ ਕਿ ਸੜਕ ਜਿਹੜੀ ਹੈਗੀ ਆ, ਉਹ ਜਿਹੜੀ ਉੱਪਰ ਪ੍ਰੀਮਿਕਸ ਪਾਈ ਜਾ ਰਹੀ ਹੈ, ਸਰਕਾਰ ਦੇ ਨਿਯਮਾਂ ਮੁਤਾਬਕ ਨਹੀਂ, ਸੋ ਹੇਰਾਫੇਰੀ ਮੁਤਾਬਕ ਪਾਈ ਜਾ ਰਹੀ ਹੈ। ਉਸ ਵਿੱਚ ਕੁਛ ਮਟੀਰੀਅਲ ਘੱਟ ਪਾਇਆ ਜਾ ਰਿਹਾ ਜਾਂ ਲੁੱਕ ਘੱਟ ਪਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਹਲਕਾ ਇੰਚਾਰਜ ਦੇ ਤੇਵਰ ਕਿਵੇਂ ਬਾਹਾਂ ਕੱਢ ਕੱਢ ਉਹਦੀ ਕੁੱਤੇ ਖਾਣੀ ਕਰ ਰਿਹਾ ਹੈਗਾ। ਤੁਸੀਂ ਉਹਦੇ ਨਾਲ ਹੀ ਖੜੇ ਪੁਲਿਸ ਅਫਸਰ, ਸੌਰੀ, ਪੁਲਿਸ ਅਫਸਰ ਨਹੀਂ, ਜਿਹੜੇ ਮੁਲਾਜ਼ਮ ਹੈਗੇ, ਇਹ ਜੇ ਪਗੜੀ ਵਾਲੇ ਸਰਦਾਰ ਨੇ, ਜਿਨ੍ਹਾਂ ਵੱਲੋਂ ਹੁਣ ਹਲਕਾ ਇੰਚਾਰਜ ਹੋਏ ਨੇ, ਸਰਕਾਰੀ ਅਧਿਕਾਰੀ ਨੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਸੜਕ ਬਣ ਰਹੀ ਹੈ। ਦੇਖੋ ਕਿਵੇਂ ਨੀਵੀਂ ਪਾ ਕੇ ਨਿੰਮੋ ਝੂਣਾ, ਇਹਨਾਂ ਦੀ ਨੀਵੀਂ ਸਾਫ਼ ਜ਼ਾਹਰ ਕਰ ਰਹੀ ਹੈ ਕਿ ਦਾਲ 'ਚ ਕੁਛ ਕਾਲਾ ਹੈ। ਭਗਵੰਤ ਮਾਨਾ, ਤੂੰ ਬਹੁਤ ਮਾੜਾ ਮੁੱਖ ਮੰਤਰੀ ਹੈ, ਕਿਉਂਕਿ ਤੂੰ ਪੰਜਾਬ ਦੀਆਂ ਸੜਕਾਂ ਵਧੀਆ ਚਾਹੁੰਦਾ। ਤੂੰ ਕੀ ਲੈਣਾ ਸੜਕਾਂ ਵਧੀਆ ਤੋਂ? ਤੂੰ ਤਾਂ ਰੋਡਾਂ ਦੇ ਉੱਪਰ ਦੀ ਲੰਘਦਾ ਆ, ਠੀਕ ਨਹੀਂ? ਵੱਡੇ ਵੱਡੇ ਜੀਟੀ ਰੋਡ ਜਿਹੜੇ ਬਣੇ ਹੋਏ, ਉਹਨਾਂ ਦੇ ਉੱਪਰ ਦੀ ਲੰਘ ਜਾਣਾ, ਤੈਂ ਇਹਨਾਂ ਸੜਕਾਂ ਤੋਂ ਕੀ ਲੈਣਾ? ਬਣਾਈ ਜਾਣ ਦੇ, ਜੋ ਥੋੜ੍ਹੇ ਜਿਹੇ ਪੈਸੇ ਇਹਨਾਂ ਦੀ ਜੇਬ 'ਚ ਪਾ, ਥੋੜ੍ਹੇ ਜਿਹੇ ਆਪਣੀ। ਤੂੰ ਭਗਵੰਤ ਮਾਨ ਸਰਕਾਰ ਫਿਰ ਬਹੁਤ ਚੰਗੀ ਹੈ, ਕਿਉਂਕਿ ਇੱਥੇ ਜਨਤਾ ਦਾ ਪੈਸਾ ਲੱਗ ਰਿਹਾ। ਭਗਵੰਤ ਮਾਨ ਕਹਿੰਦਾ ਇਹ ਜਨਤਾ ਦੀ ਸਰਕਾਰ ਹੈਗੀ ਆ, ਆਮ ਲੋਕਾਂ ਦੀ ਸਰਕਾਰ ਹੈਗੀ ਆ, ਇੱਥੇ ਹੇਰਾਫੇਰੀ ਨਹੀਂ ਹੋਣ ਦੇਣੀ। ਕੁੱਤੇ ਖਾਣੀ ਦਾ ਆਲਮ ਤੁਸੀਂ ਦੇਖ ਸਕਦੇ ਹੋ ਤੇ ਉਹ ਕਿਵੇਂ, ਦੇਖੋ ਠੇਕੇਦਾਰ ਕਿੰਨਾ ਬੇਸ਼ਰਮ ਹੈ। ਸੋ ਜੇਬਾਂ 'ਚ ਹੱਥ ਪਾ ਕੇ ਉਹ ਹਲਕਾ ਇੰਚਾਰਜ ਕੰਗ ਸਾਹਿਬ ਨਾਲ ਬਹਿਸ ਕਰ ਰਿਹਾ। ਤੁਸੀਂ ਦੇਖ ਸਕਦੇ ਹੋ, ਕੰਗ ਸਾਹਿਬ ਨੇ ਆਖਤਾ ਕਿ ਨਹੀਂ ਚੱਲੇਗਾ, ਇਸ ਸੜਕ ਨੂੰ ਪੁੱਟ ਕੇ ਦੁਬਾਰਾ ਬਣਾਓ। ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਆਪਣੇ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਜੀ। ਆਓ ਦੇਖਦੇ ਹਾਂ ਠੇਕੇਦਾਰ ਦੀ ਤੇ ਸਰਕਾਰੀ ਅਫਸਰ ਦੀ ਕੁੱਤੇ ਖਾਣੀ।
ਇਹ ਗੱਲ ਹੋਈ ਸੀ ਕਿ ਸਾਨੂੰ ਕੁਆਲਿਟੀ ਚੰਗੀ ਚਾਹੀਦੀ ਹੈ, ਫਿਰ ਤੁਸੀਂ ਲੋ ਕੁਆਲਿਟੀ ਦੀ ਕਿਉਂ ਬਣਾ ਰਹੇ ਹੋ?
ਲੋ ਕੁਆਲਿਟੀ ਬਣਾਈ ਜੀ।
ਮੇਰੀ ਸੁਣ ਲਓ ਗੱਲ, ਤੁਹਾਡੇ ਦੇ ਕਰਕੇ ਮੈਨੂੰ ਉੱਤੇ ਤੱਕ ਪੂਰੀ ਗੱਲ ਕਰਨੀ ਪਈ।
ਹਾਂਜੀ। ਠੀਕ ਹੈ ਜੀ।
ਇਹ ਹੁਣ ਤੁਸੀਂ ਤਾਂ ਰਿਪੇਅਰ ਕਰ ਦੋਗੇ, ਮੈਂ ਸਾਰੀ ਰੋਡ ਦੀ ਚੈਕਿੰਗ ਕਰਾਉਣੀ ਹੈ। ਐਸਡੀਓ ਸਾਹਿਬ ਤੁਸੀਂ ਵੀ ਸੁਣ ਲਓ, ਜੇਈ ਸਾਹਿਬ ਤੁਸੀਂ ਸੁਣ ਲਓ।
ਠੀਕ ਹੈ ਸਰ।
ਸਾਨੂੰ ਇੱਕਦਮ ਹੈ ਨਾ ਕੰਮ ਵਧੀਆ ਚਾਹੀਦਾ ਹੈ, ਹੁਣ ਪੁਰਾਣੀਆਂ ਸਰਕਾਰਾਂ ਵਾਲੀ ਗੱਲ ਨਹੀਂ ਗੀ।
ਠੀਕ ਹੈ ਜੀ।
ਤੁਹਾਡੇ ਪੁਰਾਣੇ ਕੰਮ ਚੱਲਦੇ ਹੋਣ, ਤੁਸੀਂ ਬਣਾਉਂਦੇ ਹੋਵੋਗੇ ਸੜਕਾਂ ਪਹਿਲਾਂ।
ਹਾਂਜੀ।
ਹੁਣ ਨਹੀਂ ਉਹ ਚੱਲਣਾ।
ਨਹੀਂ ਨਹੀਂ, ਕੰਮ ਵਧੀਆ ਕਰਾਂਗੇ ਸਰ, ਤੁਸੀਂ ਦੇਖੋ।
ਜੇ ਤੁਸੀਂ ਵਧੀਆ ਕਰੋਗੇ ਫਿਰ ਪੱਟਣਾ ਕਿਉਂ ਪੈ ਰਿਹਾ? ਚ ਲੁੱਕ ਘੱਟ ਕਿਉਂ ਹੈ?
ਥੋੜੇ ਆ 50-60 ਫੁੱਟ ਦੇ ਟੋਟੇ ਦੇ ਵਿੱਚ ਪ੍ਰੋਬਲਮ ਆਈ ਸੀ।
ਪ੍ਰੋਬਲਮ ਹੈ ਨਾ?
ਹਾਂਜੀ, ਹਾਂਜੀ।
ਪ੍ਰੋਬਲਮ
ਇਹ ਮੰਨ ਰਹੇ ਹੋ ਨਾ ਤੁਸੀਂ?
ਪ੍ਰੋਬਲਮ ਹੈ, ਇੰਨੀ ਲੈਂਥ ਦੇ ਵਿੱਚ ਪ੍ਰੋਬਲਮ ਸੀ, ਤਾਂ ਹੀ ਡਿਸਮੈਂਟਲ ਕਰ ਰਹੇ ਹਾਂ।
ਹਾਂ, ਪ੍ਰੋਬਲਮ ਹੈ ਤਾਂ ਕਰ ਰਹੇ ਹੋ ਨਾ?
ਹਾਂਜੀ, ਹਾਂਜੀ, ਇੰਨੀ ਲੈਂਥ ਦੇ ਵਿੱਚ।
ਤੁਸੀਂ ਦੱਸੋ ਮੈਨੂੰ ਉੱਤੇ ਤੱਕ ਕਿਉਂ ਗੱਲ ਕਰਨੀ ਪਈ? ਤੁਸੀਂ ਪਹਿਲਾਂ ਜੇ ਨਾ ਮੈਂ ਗੱਲ ਕਰਦਾ, ਤੇ ਤੁਹਾਡਾ ਇੱਦਾਂ ਹੀ ਚੱਲਣਾ ਸੀਗਾ।
ਹਾਂਜੀ।
ਤੁਸੀਂ ਕਹਿਣਾ ਕੋਈ ਨਹੀਂ, ਕੋਈ ਨਹੀਂ, ਪਾਇਆ ਤਾਂ ਚਲਾ ਦਿਓ ਇੱਦਾਂ।
ਨਾ ਜੀ, ਮੇਰੀਆਂ ਦੋ ਸਾਈਡਾਂ।
ਅੱਜ ਤੋਂ ਪਹਿਲਾਂ ਕਦੀ, ਇਦੋਂ ਪਹਿਲਾਂ ਕਦੀ ਸੜਕ ਪੱਟੀ ਹੈ ਇੱਦਾਂ? ਅੱਜ ਤੋਂ ਪਹਿਲਾਂ ਕਦੀ ਪੱਟੀ ਹੈ?
ਨਹੀਂ ਜੀ, ਪ੍ਰੋਬਲਮ ਤਾਂ ਹੀ ਸਰ, ਹਾਂ, ਠੀਕ ਹੈ।
ਨਹੀਂ ਪੱਟੀ। ਪ੍ਰੋਬਲਮ ਕਿਸੇ ਨੇ ਲੱਭੀ ਹੋਏਗੀ ਤਾਂ ਹੀ ਹੈ ਨਾ।
ਤੁਸੀਂ ਕੰਮ ਬਹੁਤ ਵਧੀਆ ਕਰੋ ਤੇ ਤੁਹਾਡੀ ਜੋ ਹੈ ਸਰਕਾਰ ਨੇ ਡਿਊਟੀ ਲਾਈ ਹੋਈ ਹੈ।
ਠੀਕ ਹੈ ਜੀ।
ਤੇ ਤੁਸੀਂ ਤਾਂ ਨੁਮਾਇੰਦੇ ਹੋ ਸਰਕਾਰ ਦੇ।
ਬਿਲਕੁਲ ਠੀਕ ਹੈ ਜੀ।
ਤੇ ਤੁਸੀਂ ਦੇਖੋ ਕਿ ਕੰਮ ਬਿਲਕੁਲ ਠੀਕ ਹੋਵੇ ਤੇ ਜਦੋਂ ਸੜਕ ਕੰਪਲੀਟ ਹੋ ਗਈ ਨਾ, ਇਹਦੀ ਰਿਪੋਰਟ ਚਾਹੀਦੀ ਹੈ ਪੂਰੀ।
ਅਸੀਂ
ਕੰਪਲੀਟ ਸੜਕ ਦੇ ਬਾਅਦ ਵੀ ਅਸੀਂ ਚੈੱਕ ਕਰਨਾ, ਜੇ ਗੜਬੜ ਹੋਈ ਤੁਹਾਨੂੰ ਦੁਬਾਰਾ ਕਰਨਾ ਪੈਣਾ, ਪੇਮੈਂਟਾਂ ਨਹੀਂ ਹੋਣ ਦੇਣੀਆਂ ਅਸੀਂ।
ਠੀਕ ਹੈ ਜੀ, ਠੀਕ ਹੈ।
ਆ ਨਹੀਂ ਚੱਲਣਾ ਭਗਵੰਤ ਮਾਨ ਸਰਕਾਰ 'ਚ।
ਠੀਕ ਹੈ।
ਸੱਚੀ ਨਹੀਂ ਚੱਲਣਾ।
ਹੋਊਗਾ ਸਰ, ਅਸੀਂ ਇਨਸ਼ੋਰ ਕਰਦੇ ਹਾਂ ਤੁਹਾਨੂੰ, ਅਸੀਂ ਸਹੀ ਕਰ ਰੱਖਾਂਗੇ ਇਹਨੂੰ।
ਬਸ ਠੀਕ ਹੈ। ਦੇਖੋ, ਫਿਰ ਉਸ ਤਰ੍ਹਾਂ ਟਾਈਮ ਬਦਲ ਗਏ ਹੁਣ। ਠੇਕੇਦਾਰ ਸਾਹਿਬ, ਹੁਣ ਟਾਈਮ ਬਦਲ ਗਏ ਹੈ। ਮੈਂ ਤੁਹਾਨੂੰ ਪਛਾਣਦਾ ਵੀ ਨਹੀਂ ਤੁਸੀਂ ਕੌਣ ਹੋ। ਪਿਛਲੀਆਂ ਸਰਕਾਰਾਂ 'ਚ ਤਾਂ ਹੁੰਦਾ ਸੀਗਾ ਕਿ ਕੋਈ ਪੋਲੀਟੀਸ਼ੀਅਨ ਹੋਵੇ ਤਾਂ ਉਹਨੂੰ ਪਤਾ ਨਾ ਹੋਵੇ, ਪਹਿਲਾਂ ਅੱਟੀ ਸੱਟੀ ਲੱਗਦੀ ਕਮਰੇ 'ਚ ਬੈਠ ਕੇ, ਫਿਰ ਕੰਮ ਸ਼ੁਰੂ ਹੁੰਦੇ ਸੀਗੇ। ਮੈਂ ਤੁਹਾਨੂੰ ਜਾਣਦਾ ਵੀ ਨਹੀਂ ਤੁਸੀਂ ਕੌਣ ਹੋ।
ਆ ਨਹੀਂ, ਆਪਣੀ ਕੋਈ ਹੋਈ।
ਹਾਂ, ਤਾਂ ਫਿਰ ਇਸ ਕਰਕੇ ਕੰਮ ਵਧੀਆ ਕਰਨਾ ਹੈ।
ਨਹੀਂ ਨਹੀਂ, ਕੰਮ ਵਧੀਆ ਕਰਨਾ।
ਕੰਮ ਠੀਕ ਕਰਨਾ ਪੈਣਾ।
ਠੀਕ ਹੈ।
ਇਹ ਜੀ ਓਵਰ ਹੀਟਿੰਗ ਜਦੋਂ ਨਾ ਜੀ ਸਰ, ਇਹ ਮਤਲਬ ਹੀਟਿੰਗ ਜਦੋਂ ਪਹੁੰਚੀ ਆ ਰਹੀ।
ਇਹ ਨਿਕਲੂ ਸਰ ਹੋਰ ਅਜੇ। ਇਹ ਬੰਦਾ ਬਚ ਗਿਆ ਨਾ, ਇਹਨਾਂ ਨੂੰ ਕਿਹਾ ਵੀ ਉਹ ਥੱਲੇ ਪੱਥਰ ਨਾ ਪੱਟੋ।
ਮਤਲਬ ਇਹ ਨਾ ਸਰ ਜ਼ਿਆਦਾ ਟਿਕ ਨਹੀਂ ਸਕਦਾ ਮਾਲ।
ਤੇ ਰੋਡ ਆਪਣੀ ਭੂਦੜੀ ਤੋਂ ਲੈ ਕੇ ਸੋਦੀ ਤੱਕ ਪੂਰੀ।
ਜੀ।
ਸਰ, ਇੱਥੇ ਤੱਕ ਆਈ।
ਜਿਹੜੀ ਪਿੱਛੇ ਬਣੀ ਆ ਨਾ, ਉਹ ਪਹਿਲਾਂ ਉਹ ਬਹੁਤ ਵਧੀਆ। ਮੈਨੂੰ ਇਹ ਲੱਗਾ, ਮੈਂ ਕਿਹਾ ਪਤਾ ਕਰ ਲਾਂ ਕਿ ਥਿਕਨੈਸ ਪੂਰੀ ਆਉਂਦੀ ਕਿ ਨਹੀਂ ਆਉਂਦੀ।
ਥਿਕਨੈਸ ਪੂਰੀ ਹੋਊਗੀ, ਥਿਕਨੈਸ ਦੀ ਕੋਈ ਪ੍ਰੋਬਲਮ ਨਹੀਂ। 30 mm BC, 50 mm DB।
Total 80 ਹੈ ਜੀ।
ਜਦ ਤੱਕ ਸਾਨੂੰ ਟੈਕਨੀਕਲੀ ਨਹੀਂ ਪਤਾ, ਜਦ ਤੱਕ ਤੁਹਾਡੀ ਤਸੱਲੀ ਨਹੀਂ ਨਾ ਹੁੰਦੀ, ਤੁਸੀਂ ਇਹਨਾਂ ਨੂੰ ਛੱਡਣਾ ਨਹੀਂ।
ਨਹੀਂ ਸਰ।
ਤੁਹਾਡੀ ਤਸੱਲੀ ਹੋਣੀ ਚਾਹੀਦੀ ਹੈ ਪੂਰੀ। ਤੁਸੀਂ ਇਹਨਾਂ ਨੂੰ ਛੱਡਣਾ ਨਹੀਂ ਤੇ ਅਸੀਂ ਫਿਰ ਤੁਹਾਡੇ ਤੋਂ ਪਤਾ ਕਰਾਂਗੇ ਜੇ ਹੈਗਾ, ਫਿਰ ਜਿੱਥੇ ਤੱਕ ਲੋੜ ਪਊਗੀ ਇਹਨੂੰ ਲੈ ਕੇ ਚੱਲਾਂਗੇ।